BJP Punjab ਦੇ ਪ੍ਰਧਾਨ ਰਹਿ ਚੁੱਕੇ ਅਤੇ punjab ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਜਲੰਧਰ ਤੋਂ ਸਾਬਕਾ ਵਿਧਾਇਕ ਮਨੋਰੰਜਨ ਕਾਲੀਆ ਦੇ ਉੱਪਰ ਰਾਤੀ ਹੋਏ ਰਾਕਟ ਲਾਂਚਰ ਦੇ ਹਮਲੇ ਉੱਪਰ ਸਵਾਲ ਚੁੱਕਦੇ ਹੋਏ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਆਖਿਆ ਔਰ ਕਿਹਾ ਕਿ ਜੇਕਰ punjab ਦੀ ਸਥਿਤੀ ਨੂੰ ਠੀਕ ਨਹੀਂ ਕਰ ਸਕਦੇ ਤਾਂ ਤੁਸੀਂ ਸੀਐਮ ਦੀ ਕੁਰਸੀ ਨੂੰ ਛੱਡ ਦਿਓ। ਜਿਹੜੀ ਤੁਸੀਂ ਦਿੱਲੀ ਦੀ ਪ੍ਰਾਹੁਣਾਚਾਰੀ ਤੁਸੀਂ ਅਪਣਾਈ ਹੋਈ ਹੈ, ਉਸ ਤੋਂ ਵਿਹਲੇ ਹੋ ਕੇ punjab ਦਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਬੂ ਕਰੋ। ਹਰ ਰੋਜ਼ ਕਿਸੇ ਨਾ ਕਿਸੇ ਸ਼ਹਿਰ ਵਿੱਚ ਗੋਲੀ ਚੱਲਦੀ ਹੈ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਆਮ ਹੋ ਗਈਆਂ ਹਨ। ਹੁਣ ਤਾਂ punjab ਦੇ ਵਿੱਚ ਰਾਕਟ ਲਾਂਚਰ ਦੇ ਨਾਲ ਹਮਲੇ ਵੀ ਹੋਣ ਲੱਗ ਪਏ ਹਨ। BJP Punjab ਦੇ ਐਗਜ਼ੈਕਟਿਵ ਮੈਂਬਰ ਸੰਜੀਵ ਕੁਮਾਰ ਨੇ ਇਸ ਹੋਏ ਹਮਲੇ ਦੀ ਸਖਤ ਨਿੰਦਿਆ ਕੀਤੀ ਹੈ।
ਸਿਹਤ ਤੁਸੀਂ ਆਪਦੀ ਦੱਸ ਦਿਓ ਵੀ ਤੁਹਾਡੀ ਸਿਹਤ ਕਿਵੇਂ ਦੀ ਹੈ, ਕਿਉਂਕਿ ਵੱਡਾ ਅਟੈਕ ਹੋਇਆ ਹੈਗਾ।
ਹਾਂ, ਠੀਕ ਹੈ।
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਘਰ ਦੇ ਵਿੱਚ ਅਟੈਕ ਹੋਇਆ?
ਠੀਕ ਹੈ। ਦੇਖੋ, 1:30 ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ, ਤੇ ਲੋਕ ਜਿਹੜੇ ਬਾਹਰ ਸੀਗੇ ਉਹਨਾਂ ਨੇ ਖੜਕਾਇਆ, ਨੌਕ ਕੀਤਾ ਕਿ ਵੀ ਇਸ ਤਰ੍ਹਾਂ ਬਲਾਸਟ ਹੋਇਆ, ਕਿਉਂਕਿ ਆਵਾਜ਼ ਤਾਂ ਆਈ। ਤੇ ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਟ੍ਰਿਸਿਟੀ ਦੇ ਇੱਥੇ ਲੱਗਾ ਹੋਇਆ ਨੇੜੇ ਉਹ, ਕਿਉਂਕਿ ਅਮੂਮਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ ਹੈ। ਤੇ ਫਿਰ ਕਿਉਂਕਿ ਨੀਂਦ ਵਿੱਚ ਸੀ ਮੈਂ, ਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਇਹ ਥੰਡਰ ਦਾ ਹੈ, ਕਿ ਵੀ ਕਲਾਊਡ ਥੰਡਰ ਹੈ। ਤੋ ਫਿਰ ਬਾਅਦ ਚੋਂ ਨੌਕ ਕੀਤਾ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਬਲਾਸਟ ਹੋਇਆ ਤੇ ਸਾਰੀ ਚੀਜ਼ਾਂ ਜਿਹੜੀਆਂ ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਸਟੇਸ਼ਨ 3 ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ। ਬਾਕੀ ਆਫਿਸਰਸ ਨੂੰ ਫੋਨ ਕੀਤਾ ਸੀਗਾ, ਕਿਉਂਕਿ 1 ਵਜੇ ਦਾ ਟਾਈਮ ਹੈ, ਨਹੀਂ ਉਠਾਇਆ ਕਿਸੇ ਨੇ।
ਕਦੇ ਤਾਂ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ 150 ਮੀਟਰ ਦੀ ਦੂਰੀ ਦੇ ਉੱਤੇ ਹੈਗਾ।
ਹਾਂਜੀ।
ਔਰ ਐਡਾ ਵੱਡਾ ਕਾਂਡ ਹੋ ਜਾਂਦਾ, ਬਲਾਸਟ ਹੋ ਜਾਂਦਾ, ਪਰ ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ, ਉੱਥੋਂ ਕੋਈ ਨਹੀਂ ਆਇਆ।
ਸਾਹਮਣੇ ਹੈ ਜੋ ਚੀਜ਼ਾਂ, ਮੈਂ ਇਹਦੇ 'ਚ ਕੀ ਕਹਿ ਸਕਦਾ ਕਿ ਵੀ ਜੋ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ, ਤੁਹਾਡੇ ਸਾਹਮਣੇ ਵੀ ਹੈ, ਸਾਰੀਆਂ ਲੋਕਾਂ ਦੇ ਸਾਹਮਣੇ ਵੀ ਹੈ।
ਕਿਉਂਕਿ ਐਡਾ ਵੱਡਾ ਬਲਾਸਟ ਹੋ ਜਾਣਾ, ਐਡਾ ਧਮਾਕੇ ਦੀ ਆਵਾਜ਼ ਆਉਣੀ, ਆਸ-ਪਾਸ ਦੇ ਲੋਕ ਇਕੱਠੇ ਹੋ ਗਏ।
ਕਿਉਂਕਿ ਪਹਿਲਾਂ ਇੱਥੇ ਪੀਸੀਆਰ ਹੁੰਦੀ ਸੀਗੀ, ਹੁਣ ਵਿਡਰਾਅ ਕਰ ਲਈ ਹੈ। ਸੋ ਉਹ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ, ਕਿਸ ਕਾਰਨ ਤੇ ਇੱਥੇ ਵਿਡਰਾਅ ਕੀਤੀ ਉਹਨਾਂ ਨੇ।
ਸਰ, ਤੁਹਾਡਾ ਨਾਮ ਕੀ ਆ ਤੇ ਤੁਹਾਡਾ ਅਹੁਦਾ ਕੀ ਆ, ਤੇ ਬੀਜੇਪੀ ਦੇ ਵਿੱਚ ਜਿਹੜੇ ਬੀਜੇਪੀ ਦੇ ਹਮਲੇ ਹੋ ਰਹੇ ਆ ਤੇ ਕੱਲ ਵੀ ਹਮਲਾ ਹੋਇਆ, punjab ਦੀ ਸਥਿਤੀ ਕਿਹੋ ਜਿਹੀ ਤੁਸੀਂ ਦੇਖਦੇ ਹੋ?
ਮੇਰਾ ਨਾਮ ਸੰਜੀਵ ਭਾਰਦਵਾਜ ਹੈ। ਮੈਂ ਨਵਾਂਸ਼ਹਿਰ ਜ਼ਿਲ੍ਹੇ ਦਾ 7 ਸਾਲ ਜ਼ਿਲ੍ਹਾ ਪ੍ਰਧਾਨ ਰਿਹਾ ਹਾਂ। ਹੁਣ punjab 'ਚ ਮੈਂ ਐਗਜ਼ੈਕਟਿਵ ਦਾ ਮੈਂਬਰ ਹਾਂ punjab ਬੀਜੇਪੀ ਦਾ।
ਤੇ ਮਨੋਰੰਜਨ ਕਾਲੀਆ ਜੀ, ਜਿਨ੍ਹਾਂ ਦੇ ਰਾਤੀ ਅਟੈਕ ਹੋਇਆ ਘਰ 'ਚ, ਉਹ ਬੀਜੇਪੀ ਦੇ ਬਹੁਤੇ ਸੀਨੀਅਰ ਲੀਡਰ ਨੇ punjab ਦੇ, ਜਿਹੜੇ ਕਿ punjab ਬੀਜੇਪੀ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ punjab ਦੇ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਨੇ। ਉਹਨਾਂ ਦੇ ਘਰ ਇਹ ਹਮਲਾ ਹੋਣਾ ਗ੍ਰਨੇਡ ਦੇ ਨਾਲ ਬੜੀ ਮੰਦਭਾਗੀ ਘਟਨਾ ਹੈ। ਇਹ punjab ਪੁਲਿਸ ਤੇ ਵੀ ਕੁਐਸਚਨ ਚੱਕ ਰਹੀ ਹੈ ਤੇ ਭਗਵੰਤ ਮਾਨ ਜੀ ਤੇ ਵੀ, ਜੋ ਰਾਜਪਾਟ ਕਰ ਰਹੇ ਉਹਨਾਂ ਤੇ ਵੀ ਕੁਐਸਚਨ ਆ ਰਿਹਾ ਮਾਰਕ। ਤੇ ਰਾਤ ਨੂੰ 1 ਵਜੇ ਜਾ ਕੇ ਗ੍ਰਨੇਡ ਸੁੱਟਿਆ ਜਾਂਦਾ, ਜਦ ਕਿ ਇਹ ਕਾਮਨ ਗੱਲ ਹੋ ਗਈ ਆ punjab ਦੇ ਵਿੱਚ। ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਸੀ ਅੱਗੇ, ਜਿਸ ਤਰ੍ਹਾਂ ਕਿਸੇ ਦੀ ਚੇਨ ਸਨੈਚਿੰਗ ਕਰਨੀ, ਕਿਸੇ ਦੀ ਸਕੂਟੀ ਖੋਹ ਲਈ, ਕਿਸੇ ਨੂੰ ਕੁਛ ਖੋਹ ਲਿਆ, ਕਿਸੇ ਦੇ ਪੈਸੇ ਖੋਹ ਲਏ, ਕਿਸੇ ਦਾ ਮੋਬਾਈਲ ਖੋਹ ਲਿਆ, ਤੁਰੇ ਜਾਂਦੇ। ਇਹ ਤਾਂ ਕਾਮਨ ਗੱਲ ਹੋ ਗਈ ਆ, ਇਹ ਤਾਂ ਹੁਣ ਘਟਨਾ ਰਹੀ ਨਹੀਂ punjab ਦੇ ਵਿੱਚ। ਹੁਣ ਜਿਸ ਤਰ੍ਹਾਂ punjab 'ਚ ਅਸੀਂ ਰੋਜ਼ ਸੁਣਦੇ ਹਾਂ, ਕਦੀ ਬਠਿੰਡੇ, ਕਦੀ ਮੋਗਾ, ਅੱਜ ਮੋਹਾਲੀ, ਕਿਤੇ ਆ ਸਾਡੇ ਕੋਲ ਬੰਗਿਆਂ ਦੇ ਕੋਲ ਗੋਸਲਾਂ, ਇੱਥੇ ਵੀ ਕੱਲ੍ਹ ਗੋਲੀ ਚੱਲੀ ਆ। ਉਹ ਚਾਰੇ ਬੰਦੇ ਘਰ ਦੇ ਪੁਲਿਸ ਵਾਲੇ ਆ। ਇਹ ਕੀ ਕਿੱਧਰ ਨੂੰ ਜਾ ਰਿਹਾ punjab? Punjab ਨੂੰ ਅਸੀਂ ਕਹਿੰਦੇ ਆ ਕਿ ਬੜੀ ਇਹ ਧਰਤੀ ਜਿਹੜੀ ਆ ਬੜੀ ਫਕੀਰਾਂ ਦੀ ਆ, ਗੁਰੂਆਂ ਦੀ ਆ, ਪੀਰਾਂ ਦੀ ਧਰਤੀ ਆ, ਪਰ ਇੱਥੇ ਅੱਜ ਕੀ ਹੋ ਰਿਹਾ punjab 'ਚ? ਭਗਵੰਤ ਮਾਨ ਜੀ, ਜੇ ਤੁਹਾਡੇ ਕੋਲੋਂ punjab ਦਾ ਰਾਜਪਾਟ ਨਹੀਂ ਚਲਾਉਣਾ ਆਉਂਦਾ ਤਾਂ ਛੱਡ ਦਿਓ। ਦਿੱਲੀ ਲੋਕਾਂ ਨੇ ਤੁਹਾਡੇ ਤੋਂ ਛਡਾ ਲਿਆ, ਕਿਉਂਕਿ ਝੂਠ ਦੀ ਰਾਜਨੀਤੀ ਜਿਹੜੀ ਆ ਉਹ ਜ਼ਿਆਦਾ ਦੇਰ ਨਹੀਂ ਚੱਲਦੀ। ਦਿੱਲੀ ਦੇ ਵਿੱਚ ਤੁਸੀਂ ਬੜਾ ਝੂਠ ਬੋਲਿਆ, ਹਰ ਚੀਜ਼ ਨੂੰ ਲੈ ਕੇ ਝੂਠ ਬੋਲਿਆ, ਅੱਜ ਲੋਕਾਂ ਨੇ ਤੁਹਾਨੂੰ ਵਿਹਲੇ ਕਰਤਾ ਉੱਥੋਂ। ਹੁਣ ਜਿਹੜੀ ਉੱਥੇ ਦੀ ਵਿਹਲੀ ਜਨਤਾ ਵਾ, ਪ੍ਰਾਹੁਣੇ ਇੱਥੇ punjab 'ਚ ਆ ਗਏ ਆ, ਉਹ ਪ੍ਰਾਹੁਣੇ ਜਿਹੜੇ ਆ punjab 'ਚੋਂ ਜਾ ਕੇ ਰਾਜੀ ਨਹੀਂ ਆ, ਕਿਉਂਕਿ punjab ਸਰਕਾਰ ਤੁਹਾਡੀ ਆ, ਤੁਸੀਂ ਸੇਵਾ ਪਾਣੀ ਕਰ ਰਹੇ ਹੋ। ਤੁਹਾਨੂੰ ਦਿੱਲੀ ਦੀ ਇੰਟੈਲੀਜੈਂਸ ਦਾ ਪਤਾ, punjab ਦੀ ਇੰਟੈਲੀਜੈਂਸ ਦਿੱਲੀ ਜਾ ਕੇ ਤੁਹਾਨੂੰ ਸਾਰਾ ਕੁਝ ਦੱਸਦੀ ਆ, ਪਰ punjab ਦੀ ਇੰਟੈਲੀਜੈਂਸ punjab 'ਚ ਨਹੀਂ ਦੱਸਦੀ ਤੁਹਾਨੂੰ ਵੀ ਕਾਲੀਆ ਜੀ ਦੇ ਅਟੈਕ ਹੋਣ ਵਾਲਾ ਜਾਂ ਗ੍ਰਨੇਡ ਨਾਲ ਹਮਲੇ ਹੁੰਦੇ ਆ, ਕਿਤੇ ਰਾਕਟ ਲਾਂਚਰ ਨਾਲ ਹਮਲੇ ਹੁੰਦੇ ਪੁਲਿਸ ਤੇ। ਇਹਦਾ ਕੌਣ ਜ਼ਿੰਮੇਵਾਰ ਆ? ਇਹ ਤੁਸੀਂ ਆ, ਸਰਕਾਰ ਚਲਾ ਰਹੇ ਹੋ, ਤੁਹਾਡੇ ਤੇ ਹੀ ਕੁਐਸਚਨ ਉੱਠਿਆ ਜਾਊਗਾ ਕਿ ਤੁਸੀਂ ਇਹਨੂੰ punjab ਦੇ ਲਾਅ ਐਂਡ ਆਰਡਰ ਨੂੰ ਕਾਬੂ ਕਰੋ, ਨਹੀਂ ਤਾਂ ਜਨਤਾ ਤੁਹਾਨੂੰ ਜਲਦੀ ਹੀ ਵਿਹਲਾ ਕਰਨ ਵਾਲੀ ਆ ਤੇ ਬੀਜੇਪੀ ਦੁਬਾਰਾ ਆਏਗੀ, ਅਸੀਂ ਆਪੇ ਹੀ ਸੁਧਾਰ ਲਾਂਗੇ punjab ਨੂੰ।
ਤੁਹਾਡੇ
ਗੋਲੀਆਂ ਚੱਲੀਆਂ, ਮੈਂ ਦੱਸ ਕੇ ਹਟਿਆ ਕਿ ਲਾਅ ਐਂਡ ਆਰਡਰ ਹੈ ਹੀ ਨਹੀਂ ਕਿਸੇ ਪਾਸੇ ਵੀ। ਕਦੀ ਫਗਵਾੜੇ ਗੋਲੀ ਚੱਲਦੀ ਹੈ, ਕਦੀ ਲੁਧਿਆਣੇ ਚੱਲਦੀ ਹੈ। ਲੁਧਿਆਣੇ ਦਾ ਤੀਏ ਦਿਨ ਕੇਸ ਕੋਈ ਨਾ ਕੋਈ ਹੋਇਆ ਰਹਿੰਦਾ। ਤੁਹਾਡਾ ਐਮਐਲਏ ਵੀ ਮਾਰਤਾ ਗਿਆ ਉੱਥੇ। ਤੁਸੀਂ ਕੀ ਕਰ ਰਹੇ ਹੋ? punjab ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਹੋ? ਮੇਰੀ ਇਹ ਗੁਜ਼ਾਰਿਸ਼ ਹੈ ਤੁਹਾਡੇ ਮੂਹਰੇ ਕਿ ਇਸ ਚੀਜ਼ ਨੂੰ ਰੋਕਿਆ ਜਾਵੇ, ਚਾਹੇ ਪੋਲੀਟੀਕਲ ਲੀਡਰ ਜਿੰਨੇ ਨੇ ਬੀਜੇਪੀ ਦੇ ਸੀਨੀਅਰ ਲੀਡਰ ਹੈ, ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਤਾਂ ਕਿ ਉਹ punjab ਦੇ ਵਿੱਚ ਵਿਚਰ ਸਕਣ, ਪਿੰਡਾਂ 'ਚ ਜਾ ਸਕਣ, ਪਿੰਡਾਂ 'ਚ ਜਾ ਕੇ ਆਪਣੇ ਪਾਰਟੀ ਦਾ ਪ੍ਰਚਾਰ ਵਿਸਤਾਰ ਕਰ ਸਕਣ।